ਟਹਿਣਾ ਸਾਹਿਬ, ਨਿਊਜ਼ੀਲੈਂਡ ਤੋਂ ਇੱਕ ਖਬਰ ਆਈ ਹੈ।
ਹਾਂਜੀ,
ਨਿਊਜ਼ੀਲੈਂਡ ਸਾਡਾ ਕਹਿ ਦਈਏ ਵੀ ਨਾ, ਜਿਵੇਂ ਪਿਤਰੀ ਮੁਲਕ ਤਾਂ ਆਪਾਂ ਇੰਡੀਆ ਕਹਿੰਦੇ ਆ, ਵੀ ਸਾਡਾ ਜਿਹੜਾ ਸਾਨੂੰ ਜ਼ਿੰਦਗੀ ਸਿਖਾਉਣ ਵਾਲਾ ਮੁਲਕ ਆ ਸਾਡਾ, ਤੇ ਅਸੀਂ ਉਹਨੂੰ ਆਪਣਾ ਹੀ ਮੁਲਕ ਮੰਨ ਕੇ ਚੱਲਦੇ ਹਾਂ, ਹਨਾ?
ਸਹੀ ਗੱਲ ਹੈ। ਹਾਂ, ਹੈ ਹੀ ਹੈ, ਆਪਣਾ ਕਰਮ ਭੂਮੀ ਹੈ ਸਾਡੀ।
ਹਾਂ, ਕਰਮ ਭੂਮੀ ਹੈ, ਹਨਾ ਜੀ।
ਹਾਂ
ਸੋ ਉੱਥੋਂ ਇੱਕ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੀ ਖਬਰ ਆਈ ਹੈ, ਇਤਿਹਾਸਕ ਖਬਰ ਹੈ, ਕੀ ਹੈ ਦੱਸੋ ਜ਼ਰਾ।
ਹਾਂਜੀ ਜੌਹਲ ਸਾਹਿਬ, ਇਹ ਖਬਰ ਨਾ ਬੜੀ ਇੰਪੋਰਟੈਂਟ ਹੈ ਸਾਰੇ ਸਿੱਖ ਭਾਈਚਾਰੇ ਲਈ, ਦੁਨੀਆ ਭਰ 'ਚ ਜਿਵੇਂ ਆਪਾਂ ਕਹਿ ਲਈਏ।
ਜੀ ਜੀ ਜੀ।
ਇਹ ਨਾ ਡੁਨੇਡਨ ਆਪਾਂ ਜਾਣਦੇ ਹਾਂ, ਉੱਥੇ ਇੱਕ ਜਿਹੜਾ
ਡਨੇਡਨ ਸਾਊਥ ਦੇ ਵਿੱਚ ਦੱਸ ਦਈਏ, ਉੱਥੋਂ ਦੀ ਯੂਨੀਵਰਸਿਟੀ ਬੜੀ ਮਸ਼ਹੂਰ ਆ, ਓਟਾਗੋ ਯੂਨੀਵਰਸਿਟੀ, ਤੇ ਪੁਰਾਣਾ ਸ਼ਹਿਰ ਆ।
ਹਾਂਜੀ ਮਸ਼ਹੂਰ ਓਟਾਗੋ ਯੂਨੀਵਰਸਿਟੀ।
ਸਭ ਤੋਂ ਪਹਿਲਾ ਜਿਹੜਾ ਸ਼ਹਿਰ ਆ ਜਿਹੜਾ ਕਿ ਸ਼ਹਿਰ ਟਾਈਪ ਵਸਾਇਆ ਗਿਆ ਸੀ, ਉਹ ਡਨੇਡਨ ਸੀ।
ਹਾਂ, ਤੇ ਇਹਦਾ ਨਾਮ ਹੀ ਓਟਾਗੋ ਮਿਊਜ਼ੀਅਮ ਹੈ।
ਜੀ
ਤਾਂ ਇਹ ਨਾ ਆਪਣੀ ਖਬਰ ਹੈਗੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦਾ।
ਜੀ।
ਉਹਨਾਂ ਦੀ ਨਾ ਕਹਿੰਦੇ ਪਿੱਛੇ ਜੇ ਪੰਜਾਬੀ ਮੀਡੀਆ ਦੇ ਵਿੱਚ ਚਰਚਾ ਚੱਲੀ ਸੀ ਵੀ ਉੱਥੇ ਨਾ ਇੱਕ ਜਿਹੜੀ ਕਿਰਪਾਨ ਪਈ ਹੈ ਗੁਰੂ ਸਾਹਿਬ ਦੀ, ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ।
ਜੀ ਸੰਬੰਧਿਤ ਆ। ਹੂੰ
ਤਾਂ ਆਪਣਾ ਕਾਫੀ ਸਿੱਖ ਭਾਈਚਾਰਾ ਉੱਥੇ ਜਾ ਕੇ ਵੀ ਆਉਂਦਾ ਰਿਹਾ, ਜਦੋਂ ਵੀ ਕੋਈ ਜਾਂਦਾ ਤਾਂ ਉੱਥੇ ਜ਼ਰੂਰ ਜਾ ਕੇ ਆਉਂਦੇ ਆ, ਕਿਉਂਕਿ ਜਾਣਾ ਹੀ ਆਫਟਰ ਆਲ ਜਦੋਂ ਇਸ ਤਰ੍ਹਾਂ ਦੀ ਹੈਗੀ ਇਹਨਾਂ ਦੀ।
ਹੂੰ ਜੀ ਜੀ। ਐਡੀ ਇਤਿਹਾਸਕ ਨਿਸ਼ਾਨੀ ਆ।
ਉਹਨੇ ਹੁਣ ਕੀ ਕੀਤਾ ਕਿ ਜਿਹੜਾ ਮਿਊਜ਼ੀਅਮ ਹੈ, ਮਿਊਜ਼ੀਅਮ ਨੇ ਇਹ ਗੱਲ ਕਹਿਤੀ ਕਿ ਵੀ ਜਿਹੜੀ ਇਹ ਜਿਹੜੀ ਤਲਵਾਰ ਹੈ ਇਹ ਗੁਰੂ ਗੋਬਿੰਦ ਸਿੰਘ ਦੀ ਨਹੀਂ ਹੈ, ਕਿਉਂਕਿ ਕੋਈ ਵੀ ਜਿਹੜਾ ਹਿਸਟੋਰੀਕਲ ਡਾਕੂਮੈਂਟ ਹੈ ਉਹ ਪ੍ਰੂਵ ਨਹੀਂ ਕਰਦਾ ਕਿ ਇਹ ਗੁਰੂ ਸਾਹਿਬ ਦੀ ਹੈ।
ਜੀ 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 ਜੀ
ਉਹ ਕਹਿੰਦੇ ਵੀ 1940 ਦੇ ਵਿੱਚ ਇਹ ਨਾ ਜਿਹੜੀ ਹੈਗੀ ਹੈ ਤਲਵਾਰ, ਉੱਥੇ ਜਿਹੜਾ ਨਾ ਆਪਣਾ Victoria and Albert Museum England, 1940 ਦੇ ਵਿੱਚ ਉੱਥੋਂ ਆਈ ਸੀ ਇਹ ਜਿਹੜੀ ਤਲਵਾਰ ਹੈ।
ਜੀ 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 ਜੀ।
ਤਾਂ ਇਹ ਫਿਰ ਉਹਨੇ ਚਰਚਾ ਕਿਵੇਂ ਚੱਲੀ ਇਹ ਨਾ, ਫਿਰ ਜਦੋਂ ਹੋਰ ਵੀ ਆਪਣੇ ਸਿੱਖ ਭਾਈਚਾਰੇ ਵਾਲੇ ਜਾ ਕੇ ਆਏ, ਤੇ ਇੱਕ ਆਪਾਂ ਨੂੰ ਆਪਣੇ ਮਿੱਤਰ ਜਿਹੜੇ ਹੈਗੇ ਆਪਣੇ ਕਮਿਊਨਿਟੀ ਲੀਡਰ ਵੀ ਆ ਉੱਥੇ ਕ੍ਰਾਈਸਟ ਚਰਚ ਦੇ ਵਿੱਚ, ਨਰਿੰਦਰ ਸਿੰਘ ਵੜੈਚ, ਉਹਨਾਂ ਨੇ ਨਾ ਪੁੱਛਿਆ ਸੀ ਮਿਊਜ਼ੀਅਮ ਬਾਰੇ ਵੀ ਤੁਹਾਨੂੰ ਦੱਸੋ ਵੀ ਇਹਦੀ ਅਥੈਂਟਿਸਿਟੀ ਕੀ ਹੈ।
ਹੂੰ ਹੂੰ ਜੀ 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 ਜੀ। ਹੂੰ
ਤਾਂ ਫਿਰ ਉਹਨਾਂ ਨੇ ਇਹ ਡਿਨਾਈ ਕਰਤਾ ਵੀ ਇਹ ਨਹੀਂ ਇਸ ਤਰ੍ਹਾਂ ਦੀ ਹੈਗੀ ਹੈ। ਤੇ ਉਹ ਕਹਿੰਦੇ ਵੀ ਚਰਚਾ, ਉਹਨਾਂ ਨੇ ਫਿਰ ਪੁੱਛਿਆ ਵੀ ਇਹ ਗੱਲ ਫਿਰ ਚੱਲੀ ਕਿੱਥੋਂ, ਵੀ ਗੁਰੂ ਗੋਬਿੰਦ ਸਿੰਘ ਦੇ ਨਾਲ ਇਹ ਤਲਵਾਰ ਦਾ ਨਾਤਾ ਸੰਬੰਧ ਕਿਵੇਂ ਬਣਿਆ।
ਹੂੰ ਹੂੰ ਸੰਬੰਧ ਕਿਵੇਂ ਬਣਿਆ? ਹਾਂ।
ਉਹ ਕਹਿੰਦੇ ਨਾ ਵੀ ਜਿਹੜਾ ਆਪਣੇ ਮਿਊਜ਼ੀਅਮ ਵਾਲੇ, ਉਹ ਕਹਿੰਦੇ ਨਾ 2013 ਦੀ ਗੱਲ ਹੈ ਇਹ, ਤੇ ਇੱਕ ਡਾਕਟਰ ਮਹਿੰਦਰ ਸਿੰਘ ਹੈਗੇ ਆ, ਉਹ ਡਾਇਰੈਕਟਰ ਹੈਗੇ National Institute of Punjab Studies, ਇਹਨਾਂ ਦੇ ਹਵਾਲੇ ਦੇ ਨਾਲ ਇਹਨਾਂ ਨੇ ਕਲੇਮ ਕੀਤਾ ਸੀਗਾ ਵੀ ਇਹ ਉਹ ਹੈ।
ਹੂੰ ਹੂੰ ਜੀ ਜੀ ਜੀ।
ਤੇ ਉਹ ਫਿਰ ਜਦੋਂ ਗੱਲ ਚੱਲੀ, ਫਿਰ ਇੱਕ ਪੰਜਾਬੀ ਅਖਬਾਰ ਦੇ ਵਿੱਚ ਵੀ ਛਪੀ ਇਹ ਚੀਜ਼, ਕੋਈ ਉੱਥੋਂ ਦਾ
ਜੀ। ਫਿਰ ਆਪਣੇ ਗੁਰੂ ਘਰਾਂ ਚੋਂ ਇਹ ਭਾਈ ਦਲਜੀਤ ਸਿੰਘ ਹੋਰੀ ਜਾ ਕੇ ਵੀ ਆਏ ਉੱਥੇ।
ਜਾ ਕੇ ਵੀ ਆਏ, ਮੇਰੇ ਖਿਆਲ ਹੋਰ ਕਾਫੀ ਲੋਕ ਜਾ ਕੇ ਆਏ ਆ।
ਜੀ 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 ਜੀ
ਤਾਂ ਉਹ ਨਾ ਫਿਰ ਇੱਕ ਜਦੋਂ ਚੈਨਲ ਤੇ, ਚੈਨਲ ਨਹੀਂ ਸੌਰੀ, ਆਪਣੇ ਵੈਬਸਾਈਟ ਵਗੈਰਾ ਤੇ, ਤਾਂ ਉਹਦੇ ਨਾਲ ਫਿਰ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਕੰਟੈਕਟ ਕੀਤਾ ਡਾਕਟਰ, ਉਹ ਕਹਿੰਦੇ ਫਿਰ ਉਹ ਕਹਿੰਦੇ ਕੋਈ ਤਸੱਲੀ ਬਖਸ਼ ਸਾਨੂੰ ਗੱਲ ਨਹੀਂ ਦੱਸੀ ਵੀ ਇਹਦਾ ਸੰਬੰਧ ਜੁੜਦਾ ਕਿਵੇਂ ਹੈ।
ਜੀ। ਹੂੰ ਹੂੰ ਹੂੰ
ਤਾਂ ਹੁਣ ਫਿਰ ਜਦੋਂ ਉਹਨਾਂ ਨੇ ਕੋਈ ਤਸੱਲੀ ਜਵਾਬ ਨਹੀਂ ਦਿੱਤਾ ਵੀ ਭਾਈ ਕਿਵੇਂ ਤੁਸੀਂ ਇਸ ਕੇਸ ਬੇਸ ਤੇ ਕਹਿ ਤਾ ਨਾ, ਕਿਹੜਾ ਤੁਹਾਡੇ ਕੋਲ ਸੋਰਸ ਹੈਗਾ, ਜ਼ਰੂਰੀ ਹੁੰਦਾ ਨਾ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਫਿਰ ਜਿਹੜਾ ਇਸ 'ਤੇ ਫਿਰ ਨਰਿੰਦਰ ਸਿੰਘ ਵੜੈਚ ਹੋਰਾਂ ਨੇ ਇਹ ਗੱਲ ਕੀਤੀ ਸੀ ਅੱਗੇ ਵੀ ਸਾਨੂੰ ਦੱਸੋ ਵੀ ਇਹ ਕੀ ਹੈਗੇ।
ਹੂੰ। ਅੱਛਾ, ਉਹਦੇ ਬਾਰੇ ਹੁਣ ਜਾਣੀ ਕਿ ਉਹਨਾਂ ਨੇ ਪ੍ਰੋਪਰ ਵੇਰਵੇ ਹੁਣ ਦਿੱਤੇ ਆ, ਜਾਣੀ 12 ਸਾਲਾਂ ਬਾਅਦ।
ਉਹ ਉਹਨਾਂ ਨੇ ਅਪਡੇਟ ਦਿੱਤੀ ਹੈ। ਹਾਂ, ਜਿਹੜੇ ਚੱਲਦੇ ਰਹੇ ਹੁਣ ਜਿਹੜੇ ਹੁਣ ਕੁਐਸਚਨ ਪੁੱਛਿਆ ਹੋਣਾ ਉਹਨਾਂ ਨੇ, ਤਾਂ ਫਿਰ ਉਹ ਕਹਿੰਦੇ ਵੀ ਜੇ ਇਹ ਅਫਵਾਹ ਫੈਲਾਈ ਹੈ ਕਿਸੇ ਨੇ ਤਾਂ ਫਿਰ ਇਹਨੂੰ ਕਰੈਕਟ ਵੀ ਕੀਤਾ ਜਾਣਾ ਚਾਹੀਦਾ ਹਨਾ।
ਹਾਂ, ਗੱਲ ਹੂੰ
ਇੱਕ ਸਾਰੇ ਕਿਉਂਕਿ ਹਰ ਬੰਦਾ ਸ਼ਰਧਾ ਨਾਲ ਜਾਂਦਾ, ਤਾਂ ਇਹ ਮੇਰੇ ਖਿਆਲ ਆਪਣੇ ਲਈ ਬੜੀ ਵੀ ਜ਼ਰੂਰੀ।
ਨਹੀਂ, ਫਿਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਕਿਹਦੀ ਤਲਵਾਰ ਆ ਗਈ, ਇਹ ਕਿੱਥੋਂ ਆਈ ਹੈ?
ਨਹੀਂ, ਉਹਨਾਂ ਨੇ ਫਿਰ ਇੰਨੀ ਡਿਟੇਲ ਨਹੀਂ ਦੱਸੀ, ਉਹਨਾਂ ਦੱਸਿਆ ਵੀ ਸਾਨੂੰ ਉੱਥੋਂ ਦੱਸੀ ਵੀ ਸਾਨੂੰ ਵਿਕਟੋਰੀਆ ਆਪਣੀ ਜਿਹੜੀ ਹੈਗੀ ਆ ਮਿਊਜ਼ੀਅਮ ਇੰਗਲੈਂਡ ਤੋਂ ਆਇਆ।
ਜੀ ਨਹੀਂ, ਉਦੋਂ ਵੀ ਇਹੀ ਗੱਲ ਕਹੀ ਸੀ ਕਿ ਇਹ ਇੰਗਲੈਂਡ ਦੇ ਮਿਊਜ਼ੀਅਮ ਤੋਂ ਜਿਹੜੇ ਲੈ ਕੇ ਗਏ ਸੀ ਗੁਰੂ ਸਾਹਿਬ ਦੀਆਂ ਵਸਤਾਂ ਤੇ ਸ਼ਸਤਰ ਵਗੈਰਾ, ਉਹਨਾਂ ਤੋਂ ਹੀ ਜਾਣੀ ਕਿ ਆਇਆ ਨਾ। ਉਦੋਂ ਵੀ ਇਹੀ ਚਰਚਾ ਚੱਲੀ ਸੀ ਨਾ ਖਬਰਾਂ 'ਚ।
ਚਰਚਾ ਚੱਲੀ ਸੀ, ਹਾਂਜੀ। ਪਰ ਹੁਣ ਇਹਨਾਂ ਨੇ ਜਾਣੀ ਡਿਨਾਈ ਕਰਤਾ। ਹੁਣ ਇਹ ਤਾਂ ਹੁਣ ਅਗਲੀ ਗੱਲ ਹੈ ਵੀ ਹੁਣ ਆਪਣਾ ਜਿਹੜਾ ਸਿੱਖ ਭਾਈਚਾਰਾ ਹੈਗਾ ਉਹ ਨਿਊਜ਼ੀਲੈਂਡ ਦਾ ਜਾਂ ਹੋਰ ਵੀ ਜਿਹੜੇ ਇੰਗਲੈਂਡ 'ਚ ਵੀ ਬੈਠੇ ਆ, ਵੀ ਉਹ ਯਾਨੀ ਕਿ ਇਸ ਚੀਜ਼ ਨੂੰ ਹਾਂ ਫੋਲੋ ਅਪ, ਹਾਂ ਐ ਨਹੀਂ ਛੱਡਣ ਵਾਲੇ ਫੋਲੋ ਅਪ ਵੀ ਉਹਨਾਂ ਨੇ ਡਿਨਾਈ ਕਰਤਾ ਤੇ ਆਪਾਂ ਛੱਡ ਦਈਏ, ਵੀ ਇਹ ਮਤਲਬ ਇੱਕ ਹਜੇ ਲੰਮੀ ਡਿਬੇਟ ਚੱਲੂਗੀ ਇਹਦੇ ਤੇ।
ਜਿਹੜਾ ਉੱਥੋਂ ਦਾ ਨਿਊਜ਼ੀਲੈਂਡ ਦਾ, ਜੀ ਤਹਿਕੀਕਾਤ ਕਰਨ, ਇਹਨੂੰ ਐਂ ਨਹੀਂ ਛੱਡਣ ਵਾਲੀ ਗੱਲ ਹੈਗੀ ਇਹ ਜੀ। ਨਹੀਂ, ਨਾਲੇ ਹੁਣ ਇੰਨੀ ਇੰਨੀ ਜਿਹੜੀ ਹੈਗੀ ਕਿ ਮਿਨਿਸਟਰਾਂ ਨਾਲ ਜਿਹੜੇ ਕਹਿ ਸਕਦੇ ਕਿ ਐਥਨਿਕ ਕਮਿਊਨਿਟੀ ਦੀ ਜਿਹੜੀ ਮਿਨਿਸਟਰੀ ਆ ਤੇ ਸਾਰੇ ਆਪਣੇ ਬਹਿੰਦੇ ਆ, ਉਹਨਾਂ ਨੂੰ ਕਹਿਣ ਵੀ ਇਹਦੇ 'ਚ ਇੰਟਰਫੇਰੈਂਸ ਕਰਕੇ ਭਾਈ ਦੱਸੋ, ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੱਥੋਂ ਕਿਵੇਂ ਕਿਸ ਤਰੀਕੇ ਨਾਲ ਆਈ ਹੈ, ਕੀ ਇਹਦਾ ਸੰਬੰਧ ਆ, ਜਿਹੜੀ ਉੱਥੋਂ ਜਿਹੜੇ ਐਲਬਰਟ ਮਿਊਜ਼ੀਅਮ ਦੇ ਵਿੱਚੋਂ ਆਈ ਹੈ, ਉੱਥੇ ਕਿਹਦੀ ਤਲਵਾਰ ਸੀ, ਕਿੰਨੀ ਪੁਰਾਣੀ ਤਲਵਾਰ ਸੀ।
ਸਹੀ ਗੱਲ, ਸਹੀ ਗੱਲ ਹੈ। ਉੱਥੇ ਕਿਹਦੀ ਤਲਵਾਰ ਸੀ? ਹਾਂ, ਮਤਲਬ ਕੰਮ ਲੰਮਾ ਹੈਗਾ, ਰਿਸਰਚ ਦਾ ਕੰਮ ਵਿਸ਼ਾ ਹੈਗਾ ਇਹ।
ਹਾਂ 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 ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਤੇ ਵੈਸੇ ਵੀ ਆਪਾਂ ਨੂੰ ਥੋੜ੍ਹਾ ਅਲਰਟ ਰਹਿਣਾ ਚਾਹੀਦਾ, ਕਈ ਵਾਰੀ ਇਹ ਵੀ ਹੁੰਦਾ ਵੀ
ਇਹ ਇੱਕ ਨਾ ਭਾਵਨਾਵਾਂ ਦੇ ਵਿੱਚ ਪਿਛਲੇ ਸਮੇਂ ਦੌਰਾਨ, ਮਤਲਬ ਇਹ ਪਿਛਲੇ 100 150 ਸਾਲ ਦੇ ਵਿੱਚ ਕਹਿਣਾ ਤਾਂ ਵੀ ਇਹ ਬੜੀਆਂ ਚੀਜ਼ਾਂ ਚੱਲੀਆਂ ਵੀ ਲੋਕਾਂ ਨੇ ਕਿਸੇ ਨੇ ਕਹਿਤਾ ਜੀ ਵੀ ਆਹ ਚੀਜ਼ ਸਾਨੂੰ ਗੁਰੂ ਸਾਹਿਬ ਦੇ ਗਏ ਸੀ, ਆਹ ਸਾਡੇ ਕੋਲੇ ਉਹਨਾਂ ਦੇ ਫਲਾਨੀ ਕਾਠੀ ਪਈ ਹੈ ਜੀ, ਸਾਡੇ ਕੋਲੇ ਫਲਾਨਾ ਪਿਆ ਜੀ, ਹੈ ਨਾ।
ਚੀਜ਼ ਚੱਲੀਆਂ, ਹਾਂ ਮਿਲ ਗਏ, ਹਾਂ। ਹੂੰ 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 ਹੂੰ
ਸੋ ਉਹ ਲੋਕਾਂ ਨੇ ਇੱਕ ਕਾਰੋਬਾਰ ਵੀ ਬਣਾ ਲਿਆ
ਕਾਰੋਬਾਰ ਵੀ ਬਣਾ ਲਿਆ ਚਲਾਕ। ਹਾਂ, ਆਪਾਂ ਨੂੰ ਇਸ ਚੀਜ਼ ਤੋਂ ਅਵੇਅਰ ਰਹਿਣ ਦੀ ਲੋੜ ਹੁੰਦੀ ਹੈ ਨਾ ਵੀ ਚੱਲ ਚੱਲ ਜੋ ਵੀ ਹੈ, ਮਤਲਬ ਇਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਵੀ ਸਾਰੇ ਆਪਣੇ ਸਿੱਖ ਭਾਈਚਾਰੇ ਨੂੰ ਇਹਦੀ ਤਹਿਕੀਕਾਤ ਕਰਨੀ ਚਾਹੀਦੀ ਹੈ।
ਬੇਰਦੀ ਰਹਿਣਾ। ਹਾਂ ਜੀ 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 ਜੀ।
ਹਾਂਜੀ
ਸੋ ਇਹਦੇ ਨਾਲ ਫਿਰ ਲਈਏ ਇਜਾਜ਼ਤ ਜੀ।
ਹਾਂਜੀ, ਬਿਲਕੁਲ ਜੀ, ਅਸੀਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।